ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਆਪ ਸਭ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਪਹਿਲਾਂ ਤਾਂ ਸਭ ਨੂੰ ਲੋਹੜੀ ਦੇ ਇਸ ਪਵਿੱਤਰ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਆਪਣੀ ਲੜੀਵਾਰ ਚੱਲ ਰਹੀ ਪੁਸਤਕ ਚੜ੍ਹੇ ਤੁਰੰਗ ਉਡਾਵੇ ਬਾਜ ਨੂੰ ਅੱਗੇ ਜਾਰੀ ਰੱਖਦੇ ਹੋਏ ਪੇਸ਼ ਕਰਨ ਲੱਗੇ ਹਾਂ ਅਗਲਾ ਭਾਗ, ਭਾਗ ਨੰਬਰ ਸਤਾਈ। ਚੂੰਡੇ ਡੇਢ ਡੇਢ ਗਿੱਠ ਉੱਚੇ, ਕੁੜਤੇ ਚੋਪ ਬਾਗ ਸੁੱਠ ਸੁੱਚੇ। ਦਿੱਲੀ ਦੇ ਹਰ ਕੋਨੇ ਤੋਂ ਰਾਜ ਦਰਬਾਰ ਵਿੱਚ ਆਉਣ ਵਾਲੀਆਂ ਦਾਸੀਆਂ ਸ਼ਾਹੀ ਹਰਮ ਵਿੱਚ ਬੇਗਮਾਂ ਨੂੰ ਲਗਾਤਾਰ ਸਿੰਘਾਂ ਦੀ ਬਹਾਦਰੀ, ਉੱਚੇ ਕਿਰਦਾਰ ਤੇ ਦਿਆਲਤਾ ਦੀਆਂ ਬਾਤਾਂ ਸੁਣਾਈ ਸੁਣਾਉਂਦੀਆਂ ਰਹਿੰਦੀਆਂ ਸਨ। ਸ਼ਾਹੀ ਬੇਗਮਾਂ ਤਾਂ ਹਰਮਾਂ ਦੀ ਕੈਦ ਤੋਂ ਬਾਹਰ ਕਦੇ ਜਾ ਹੀ ਨਹੀਂ ਸਕਦੀਆਂ ਸਨ, ਸੋ ਹਰ ਖ਼ਬਰ ਉਹਨਾਂ ਨੂੰ ਇੱਥੇ ਹੀ ਮਿਲਦੀ ਸੀ। ਸਾਡੇ ਨਾਲੋਂ ਤਾਂ ਤੁਸੀਂ ਹੀ ਚੰਗੀਆਂ ਹੋ, ਜੋ ਬਾਹਰ ਦੀ ਹਵਾ ਵਿੱਚ ਸਾਹ ਤਾਂ ਲੈ ਸਕਦੀਆਂ ਹੋ। ਅਸੀਂ ਤਾਂ ਬੱਸ ਆਹ ਨੱਕਾਸ਼ੀ ਨਾਲ ਭਰੀਆਂ ਦੀਵਾਰਾਂ ਦੀ ਮਿੱਠੀ ਜੇਲ੍ਹ ਦੀਆਂ ਕੈਦਣਾਂ ਬਣ ਕੇ ਰਹਿ ਗਈਆਂ ਹਾਂ। ਕਦੇ-ਕਦੇ ਕੋਈ ਬੇਗਮ ਕਿਸੇ ਦਾਸੀ ਨੂੰ ਆਖਦੀ, ਸਿੰਘਾਂ ਨੇ ਦਿੱਲੀ ਦੀ ਹਵਾ ਹੀ ਬਦਲ ਦਿੱਤੀ ਹੈ ਬੇਗਮ ਸਾਹਿਬਾ। ਹੁਣ ਦਿੱਲੀ ਦੀਆਂ ਗਲੀਆਂ ਤੋਂ ਹਨੇਰਿਆਂ ਵਿੱਚ ਵੀ ਭੈਅ ਨਹੀਂ ਆਉਂਦਾ। ਸ਼ਹਿਰ ਦੀ ਆਬੋ-ਹਵਾ ਵਿੱਚ ਡਰ ਮਨਫ਼ੀ ਹੋ ਗਿਆ ਹੈ। ਇੱਜ਼ਤਾਂ ਦੇ ਰਾਖੇ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਮਨ ਨੂੰ ਇੰਨਾ ਸਕੂਨ ਦਿੰਦੀਆਂ ਨੇ ਕਿ ਜਾਪਦਾ ਹੈ ਜਦ ਤੱਕ ਇਹ ਘੋੜਸਵਾਰ ਦਿੱਲੀ ਵਿੱਚ ਰਹਿਣਗੇ, ਕਿਸੇ ਮਜ਼ਲੂਮ ਉੱਤੇ ਕੋਈ ਜ਼ੁਲਮ ਨਹੀਂ ਹੋਏਗਾ। ਨਹੀਂ ਤਾਂ ਪਹਿਲਾਂ ਤਾਂ ਇਹ ਆਲਮ ਸੀ ਕਿ ਕਿਸੇ ਵੀ ਸ਼ਾਹੀ ਘੋੜਸਵਾਰਾਂ ਨੂੰ ਦੇਖ ਕੇ ਦਿੱਲੀ ਵਾਸੀਆਂ ਦੇ ਸਾਹ ਹੀ ਸੁੱਤੇ ਜਾਂਦੇ ਸਨ। ਕੀ ਸਾਨੂੰ ਕਿਸੇ ਤਰ੍ਹਾਂ ਉਹਨਾਂ ਦੀ ਇੱਕ ਝਲਕ ਪ੍ਰਾਪਤ ਨਹੀਂ ਹੋ ਸਕਦੀ? ਉਹ ਰੱਬ ਦੇ ਬੰਦਿਆਂ ਦੀ, ਜਿਨ੍ਹਾਂ ਦੀਆਂ ਸਿਫ਼ਤਾਂ ਦਿੱਲੀ ਦਾ ਹਰ ਵਾਸੀ ਕਰ ਰਿਹਾ ਹੈ। ਬੇਗਮਾਂ ਨੇ ਇੱਛਾ ਜ਼ਾਹਰ ਕੀਤੀ ਤਾਂ ਦਾਸੀਆਂ ਨੇ ਦੱਸਿਆ, ਬਾਦਸ਼ਾਹ ਸਲਾਮਤ ਨੇ ਉਹਨਾਂ ਨੂੰ ਲਾਲ ਕਿਲ੍ਹੇ ਵਿੱਚ ਆਉਣ ਦਾ ਸੱਦਾ ਦਿੱਤਾ ਹੈ ਬੇਗਮ ਸਾਹਿਬਾ। ਤੁਸੀਂ ਚਾਹੇ ਹਰਮ ਦੀਆਂ ਜਾਲੀਆਂ ਵਿੱਚੋਂ ਹੀ ਸਹੀ, ਉਹਨਾਂ ਦਾ ਝਾਕਾ ਤਾਂ ਲੈ ਹੀ ਸਕਦੇ ਹੋ। ਤੇ ਬੇਗਮਾਂ ਸਿੰਘਾਂ ਦੇ ਦਰਸ਼ਨ ਕਰ ਅਸ਼-ਅਸ਼ ਕਰ ਉੱਠੀਆਂ। ਜਿਸ ਤਰ੍ਹਾਂ ਸਰਦਾਰ ਬਘੇਲ ਸਿੰਘ ਤੇ ਉਹਨਾਂ ਦੇ ਸਾਥੀ ਸਿੰਘ ਘੋੜਿਆਂ ਤੇ ਚੜ੍ਹੇ ਚੜ੍ਹਾਏ ਹੀ ਦੀਵਾਨੇ ਆਮ ਤੱਕ ਪਹੁੰਚੇ ਤਾਂ ਇੱਕ ਬੇਗਮ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ, ਇਹ ਹੁੰਦੇ ਨੇ ਰਾਜੇ। ਕੀ ਤੁਹਾਨੂੰ ਪਤਾ ਹੈ ਹਜ਼ੂਰ, ਇਹਨਾਂ ਦੀਆਂ ਬੇਗਮਾਂ, ਜਿਨ੍ਹਾਂ ਨੂੰ ਸਿੰਘਣੀਆਂ ਆਖਦੇ ਹਨ, ਉਹ ਵੀ ਇਹਨਾਂ ਜਿਹੀਆਂ ਬਹਾਦਰ ਹੀ ਨੇ। ਘੋੜਸਵਾਰੀ ਕਰਦੀਆਂ ਨੇ ਤੇ ਹਥਿਆਰ ਸਾਰੇ ਹੀ ਚਲਾਉਣ ਜਾਣਦੀਆਂ ਨੇ। ਕਿਸੇ ਦਾਸੀ ਨੇ ਦੱਸਿਆ। ਕੀ ਕਹਿ ਰਹੀ ਐਂ, ਇਹਨਾਂ ਦੀਆਂ ਔਰਤਾਂ ਮਹਿਲਾਂ ਵਿੱਚ ਪਰਦੇ ਹੇਠ ਨਹੀਂ ਰਹਿੰਦੀਆਂ? ਨਹੀਂ ਹਜ਼ੂਰ, ਪਰਦਾ ਕੋਈ ਨਹੀਂ ਕਰਦੀਆਂ। ਕਿੰਨੀਆਂ ਹੀ ਸਿੰਘਣੀਆਂ ਦੇਖੀਆਂ ਨੇ ਅਸੀਂ ਸਬਜ਼ੀ ਮੰਡੀ, ਪਰਦਾ ਕਰਦਿਆਂ ਤਾਂ ਕਿਸੇ ਨੂੰ ਨਹੀਂ ਦੇਖਿਆ। ਕਮਾਲ ਤਾਂ ਇਹ ਦੇਖੀ ਐ ਕਿ ਜਿਹੜੀਆਂ ਸਿੰਘਣੀਆਂ ਘੋੜਸਵਾਰੀ ਤੇ ਤਲਵਾਰਬਾਜ਼ੀ ਵਿੱਚ ਮਾਹਰ ਨੇ, ਉਹ ਹੀ ਸਭ ਲਈ ਲੰਗਰ ਤਿਆਰ ਕਰਦੀਆਂ ਨੇ। ਦੋਹੇਂ ਕੰਮ ਕਰਨ ਵਿੱਚ ਉਹਨਾਂ ਨੂੰ ਇੱਕੋ ਜਿਹਾ ਹੀ ਚਾਅ ਚੜ੍ਹਿਆ ਹੁੰਦਾ ਹੈ।
ਖੇੜਾ ਉਹਨਾਂ ਦੇ ਚਿਹਰਿਆਂ 'ਤੇ ਹਰ ਵੇਲੇ ਰਹਿੰਦਾ ਹੈ, ਭਾਵੇਂ ਘੋੜੇ 'ਤੇ ਹੋਣ ਤੇ ਭਾਵੇਂ ਚੁੱਲ੍ਹੇ 'ਤੇ। ਆਫ਼ਰੀਨ! ਕੀ ਇਹਨਾਂ ਦੇ ਕੋਈ ਸੇਵਕ ਜਾਂ ਦਾਸ ਨਹੀਂ ਹੁੰਦੇ ਕੰਮ ਕਰਨ ਲਈ? ਹਰ ਸਿੱਖ ਹੀ ਸੇਵਕ ਹੈ ਬੇਗਮ ਸਾਹਿਬਾ। ਜਦ ਮੈਂ ਸਬਜ਼ੀ ਮੰਡੀ ਇਹਨਾਂ ਦੇ ਲੰਗਰ ਵਿੱਚੋਂ ਰੋਟੀ, ਜਿਸ ਨੂੰ ਇਹ ਪ੍ਰਸ਼ਾਦਾ ਆਖਦੇ ਹਨ, ਛਕਣ ਜਾਂਦੀ ਹਾਂ ਤਾਂ ਦੇਖਦੀ ਹਾਂ ਕਿ ਉਹੀ ਸਿੰਘਣੀਆਂ ਲੰਗਰ ਤਿਆਰ ਕਰਦੀਆਂ ਹਨ ਜੋ ਕੁਝ ਚਿਰ ਪਹਿਲਾਂ ਤੋੜੇਦਾਰ ਬੰਦੂਕਾਂ ਸਾਫ਼ ਕਰ ਰਹੀਆਂ ਸਨ ਤੇ ਉਹੀ ਸਿੰਘ ਸੰਗਤ ਨੂੰ ਪ੍ਰਸ਼ਾਦਾ ਵਰਤਾ ਰਹੇ ਹੁੰਦੇ ਹਨ, ਜਿਨ੍ਹਾਂ ਦਿੱਲੀ ਨੂੰ ਤਿੰਨ ਦਿਨਾਂ ਵਿੱਚ ਪੈਰਾਂ ਹੇਠ ਮਧੋਲ ਦਿੱਤਾ। ਇਹਨਾਂ ਵਿੱਚ ਦਾਸ ਜਾਂ ਨੌਕਰ ਵਾਲੀ ਕੋਈ ਪ੍ਰਥਾ ਨਹੀਂ। ਇਹਨਾਂ ਦਾ ਜਥੇਦਾਰ ਵੀ ਇਹਨਾਂ ਦਾ ਸੇਵਕ ਹੀ ਹੈ। ਚਾਹੇ ਜੰਗ ਹੋਵੇ, ਚਾਹੇ ਲੰਗਰ, ਹਰ ਸਿੱਖ ਕਮਰ ਕਸੀ ਹੀ ਰੱਖਦਾ ਹੈ। ਕੈਸੇ ਲੋਕ ਨੇ ਇਹ? ਅਸੀਂ ਤਾਂ ਇਹੋ ਜਿਹੇ ਲੋਕਾਂ ਬਾਰੇ ਕਦੇ ਨਹੀਂ ਸੁਣਿਆ ਸੀ। ਹਾਂ, ਬਥੇਰੀਆਂ ਪਰੀ ਕਹਾਣੀਆਂ ਸੁਣੀਆਂ ਸਨ ਜਿਨ੍ਹਾਂ ਵਿੱਚ ਰਾਜੇ ਪਰਜਾ ਦੇ ਸੇਵਕ ਹੁੰਦੇ ਸਨ, ਪਰ ਉਹ ਸਿਰਫ਼ ਕਹਾਣੀਆਂ ਵਿੱਚ ਹੀ ਹੁੰਦੇ ਸਨ। ਕੀ ਤੂੰ ਇਹਨਾਂ ਦਾ ਸ਼ਾਹੀ ਦਸਤਰਖ਼ਾਨ ਦੇਖਿਆ ਹੈ? ਕੋਈ ਸ਼ਾਹੀ ਦਸਤਰਖ਼ਾਨ ਨਹੀਂ ਹੈ ਬੇਗਮ ਸਾਹਿਬਾ। ਕੋਈ ਮਿਸਲ ਦਾ ਸਰਦਾਰ ਹੋਵੇ ਤੇ ਭਾਵੇਂ ਘੋੜਿਆਂ ਦੀ ਲਿੱਦ ਚੁੱਕਦਾ ਸਿੱਖ, ਲੰਗਰ ਸਭ ਇੱਕੋ ਪੰਗਤ ਵਿੱਚ ਬੈਠ ਕੇ ਛਕਦੇ ਨੇ। ਤੇ ਇਹ ਵੀ ਹੋ ਸਕਦਾ ਹੈ ਕਿ ਸਰਦਾਰ ਪ੍ਰਸ਼ਾਦਾ ਵਰਤਾ ਰਿਹਾ ਹੋਵੇ ਤੇ ਉਸ ਦਾ ਕੋਈ ਗੜਵਈ ਬੈਠਾ ਛਕ ਰਿਹਾ ਹੋਵੇ। ਕਿਸੇ ਕਿਸਮ ਦਾ ਕੋਈ ਭੇਦ-ਭਾਵ ਨਹੀਂ। ਮੈਂ ਤਾਂ ਇਹ ਵੀ ਸੁਣਿਆ ਕਿ ਘੋੜਿਆਂ ਦੀ ਲਿੱਦ ਚੁੱਕਣ ਵਾਲਿਆਂ ਨੂੰ ਤਾਂ ਸਗੋਂ ਇਹ ਬਾਦਸ਼ਾਹ ਬਣਾ ਦਿੰਦੇ ਹਨ। ਨਹੀਂ, ਇਹ ਨਹੀਂ ਹੋ ਸਕਦਾ। ਇਹ ਸਭ ਪਰੀ ਕਹਾਣੀਆਂ ਵਿੱਚ ਹੁੰਦਾ ਹੈ। ਇਹ ਹਕੀਕਤ ਨਹੀਂ ਹੋ ਸਕਦੀ। ਇਹ ਇੱਕਦਮ ਸੱਚ ਹੈ ਬੇਗਮ ਸਾਹਿਬਾ। ਜੇ ਮੈਂ ਆਪਣੀਆਂ ਅੱਖਾਂ ਨਾਲ ਨਾ ਦੇਖਿਆ ਹੁੰਦਾ ਤਾਂ ਮੈਂ ਵੀ ਯਕੀਨ ਨਹੀਂ ਕਰ ਸਕਦੀ ਸੀ। ਇਹ ਲੋਕ ਕਿਸੇ ਹੋਰ ਦੇਸੋਂ ਆਏ ਨੇ, ਇਹ ਇਸ ਧਰਤੀ ਦੇ ਵਾਸੀ ਨਹੀਂ। ਕੀ ਕੋਈ ਵੀ ਬਿੱਧ ਬਣ ਸਕਦੀ ਹੈ ਅਸੀਂ ਇਹਨਾਂ ਦੀਆਂ ਬੀਵੀਆਂ ਨੂੰ ਮਿਲ ਸਕੀਏ? ਸਿੰਘਾਂ ਨਾਲ ਤਾਂ ਸ਼ਾਹੀ ਹਰਮ ਵਿੱਚ ਕੈਦ ਹੋਣ ਲਈ ਕੋਈ ਗੱਲ ਨਹੀਂ ਕਰ ਸਕੀਆਂ, ਪਰ ਕੀ ਸਾਡੀ ਇਹਨਾਂ ਦੀਆਂ ਸਿੰਘਣੀਆਂ ਨਾਲ ਕੋਈ ਸਾਂਝ ਪੈ ਸਕਦੀ ਹੈ? ਤੁਸੀਂ ਸਮਰੂ ਸਾਹਿਬਾ ਨੂੰ ਆਖੋ ਹਜ਼ੂਰ, ਉਹ ਜ਼ਰੂਰ ਕੋਈ ਰਾਹ ਕੱਢ ਸਕਦੇ ਹਨ। ਹੋਰ ਨਹੀਂ ਤਾਂ ਬਾਦਸ਼ਾਹ ਨੂੰ ਆਖ ਕੇ ਸਿੰਘਣੀਆਂ ਨੂੰ ਸ਼ਾਹੀ ਹਰਮ ਵਿੱਚ ਰੋਟੀ 'ਤੇ ਹੀ ਸੱਦ ਲੈਣ। ਕਿੰਨੀ ਸਿਫ਼ਤ ਕਰਦੇ ਹਨ ਬਾਦਸ਼ਾਹ ਸਲਾਮਤ ਸਿੰਘਾਂ ਦੇ ਕਿਰਦਾਰ ਦੀ, ਜਦ ਤੋਂ ਇਹਨਾਂ ਨੂੰ ਮਿਲ ਕੇ ਆਏ ਹਨ। ਤੇ ਤੁਸੀਂ ਵੀ ਤਾਂ ਸਿੰਘਾਂ ਦੇ ਸੋਹਲੇ ਗਾਉਂਦੇ ਕਦੇ ਥੱਕਦੇ ਨਹੀਂ ਫ਼ਰਜ਼ਾਨਾ। ਸਾਡੀ ਵੀ ਇੱਛਾ ਪੂਰੀ ਕਰੋ ਤੇ ਸਾਨੂੰ ਕਿਸੇ ਵੀ ਤਰ੍ਹਾਂ ਸਿੰਘਣੀਆਂ ਨਾਲ ਮਿਲਵਾਓ। ਪਤਾ ਤਾਂ ਲੱਗੇ ਕਿਸ ਮਿੱਟੀ ਦੀਆਂ ਬਣੀਆਂ ਹੋਈਆਂ ਨੇ ਪੰਜਾਬ ਦੀਆਂ ਜਾਈਆਂ, ਜੋ ਐਸੇ ਸੂਰਮੇ ਪੈਦਾ ਕਰ ਰਹੀਆਂ ਨੇ। ਬੇਸ਼ੱਕ ਉਹ ਵੀ ਕਿਤੇ ਘੱਟ ਬਹਾਦਰ ਤਾਂ ਨਹੀਂ ਹੋਣਗੀਆਂ। ਸ਼ਾਹ ਆਲਮ ਦੀ ਬੇਗਮ ਨੇ ਫ਼ਰਜ਼ਾਨਾ ਅੱਗੇ ਆਪਣੀ ਖ਼ਵਾਹਿਸ਼ ਰੱਖੀ। ਜਿਨ੍ਹਾਂ ਦੀ ਧੁੰਮ ਪੂਰੇ ਭਾਰਤ ਵਿੱਚ ਫੈਲੀ ਹੋਈ ਹੈ, ਉਹਨਾਂ ਸੰਗ ਆਈਆਂ ਸੂਰਬੀਰ ਨਾਰੀਆਂ ਦੀ ਝਲਕ ਸ਼ਾਇਦ ਸਾਡੇ ਅੰਦਰ ਵੀ ਕੋਈ ਬਹਾਦਰੀ ਦੀ ਚਿਣਗ ਬਾਲ ਸਕੇ। ਤੁਸੀਂ ਬਾਦਸ਼ਾਹ ਨਾਲ ਤੇ ਸਿੱਖ ਸਰਦਾਰਾਂ ਨਾਲ ਗੱਲ ਕਰਕੇ ਸਾਡੀ ਇਹ ਇੱਛਾ ਪੂਰੀ ਕਰੋ। ਇਸੇ ਨੂੰ ਬੇਨਤੀ ਹੀ ਜਾਣੋ। ਸਮਰੂ ਬੇਗਮ ਨੇ ਸ਼ਾਹੀ ਹਰਮ ਦੀਆਂ ਬੇਗਮਾਂ ਦੀ ਦਿਲੀ ਖ਼ਵਾਹਿਸ਼ ਜਾਣ ਕੇ ਸ਼ਾਹ ਆਲਮ ਨੂੰ ਮਨਾ ਲਿਆ। ਸਾਨੂੰ ਕੀ ਇਤਰਾਜ਼ ਹੋ ਸਕਦਾ ਹੈ? ਤੁਸੀਂ ਸਰਦਾਰ ਬਘੇਲ ਸਿੰਘ ਨੂੰ ਪੁੱਛੋ ਕਿ ਜੇ ਉਹ ਸਿੰਘਣੀਆਂ ਨੂੰ ਸ਼ਾਹੀ ਕਿਲ੍ਹੇ ਭੇਜ ਸਕਣ।
ਬੇਗਮ ਸਬਰੂ ਉਸ ਵੇਲੇ ਸਬਜ਼ੀ ਮੰਡੀ ਵੱਲ ਰਵਾਨਾ ਹੋਈ। ਸਰਦਾਰ ਬਘੇਲ ਸਿੰਘ ਚਬੂਤਰੇ 'ਤੇ ਬਿਰਾਜੇ ਹੋਏ ਸਨ ਤੇ ਦਿੱਲੀ ਵਾਸੀਆਂ ਦੀਆਂ ਤਕਲੀਫ਼ਾਂ ਸੁਣ ਰਹੇ ਸਨ। ਜਦ ਹੀ ਉਹਨਾਂ ਨੇ ਦੇਖਿਆ ਕਿ ਫ਼ਰਜ਼ਾਨਾ ਆਈ ਹੈ ਤਾਂ ਉਹਨਾਂ ਕਿਸੇ ਹੋਰ ਸਿੰਘ ਦੀ ਸੇਵਾ ਲਾਈ ਤੇ ਆਪ ਹੇਠਾਂ ਆ ਗਏ। "ਆ ਮੇਰੀ ਬੱਚੀ, ਕਿਵੇਂ ਆਉਣਾ ਹੋਇਆ?" "ਇੱਕ ਬੇਨਤੀ ਲੈ ਕੇ ਆਈ ਹਾਂ ਵੀਰ ਜੀ।" "ਭੈਣਾਂ ਬੇਨਤੀ ਨਹੀਂ, ਹੁਕਮ ਕਰਦੀਆਂ ਨੇ।" "ਸ਼ਾਹੀ ਹਰਮ ਦੀਆਂ ਬੇਗਮਾਂ ਸਿੰਘਣੀਆਂ ਦੇ ਦਰਸ਼ਨ ਕਰਨਾ ਚਾਹੁੰਦੀਆਂ ਨੇ। ਸ਼ਾਹ ਆਲਮ ਨੇ ਕਿਹਾ ਹੈ ਕਿ ਜੇ ਸਰਦਾਰ ਬਘੇਲ ਸਿੰਘ ਬੇਨਤੀ ਮੰਨ ਕੇ ਦਸ ਕੁ ਸਿੰਘਣੀਆਂ ਨੂੰ ਲਾਲ ਕਿਲ੍ਹੇ ਭੇਜ ਦੇਣ। ਦੇਖੀਂ ਕਿਤੇ ਸਾਡੀਆਂ ਬੇਗਮਾਂ ਬਾਗੀ ਨਾ ਹੋ ਜਾਣ। ਸਿੰਘਣੀਆਂ ਕਦੇ ਕਿਸੇ ਕੈਦ ਵਿੱਚ ਨਹੀਂ ਰਹਿੰਦੀਆਂ ਤੇ ਇਹ ਨਾ ਹੋਵੇ ਸਿੰਘਣੀਆਂ ਦੀ ਸੰਗਤ ਬੇਗਮਾਂ ਅੰਦਰ ਆਜ਼ਾਦੀ ਦੀ ਚਿਣਗ ਬਾਲ ਦਵੇ।" ਇਹ ਸਰਦਾਰ ਦੀ ਹਾਮੀ ਹੀ ਸੀ, ਪਰ ਉਸ ਨੇ ਫੇਰ ਵੀ ਫ਼ਰਜ਼ਾਨਾ ਨੂੰ ਕਿਹਾ ਕਿ ਉਹ ਆਪ ਸਿੰਘਣੀਆਂ ਤੋਂ ਪੁੱਛ ਲਵੇ। "ਭਾਈ ਰਤਨ ਕੌਰ ਜੀ, ਆਇਓ ਜ਼ਰਾ, ਤੁਹਾਡੀ ਨਨਾਣ ਆਈ ਹੈ।" ਸਰਦਾਰ ਨੇ ਆਪਣੀ ਸਿੰਘਣੀ ਨੂੰ ਆਵਾਜ਼ ਮਾਰੀ। ਬੀਬੀ ਰਤਨ ਕੌਰ ਨੇ ਆਉਂਦਿਆਂ ਹੀ ਫ਼ਰਜ਼ਾਨਾ ਨੂੰ ਗਲ ਨਾਲ ਲਾਇਆ, "ਆ ਮੇਰੀ ਧੀ, ਕੀ ਹੁਕਮ ਹੈ?" "ਬੇਨਤੀ ਹੈ ਬੀਬੀ ਜੀ।" ਫ਼ਰਜ਼ਾਨਾ ਹਜੇ ਬੋਲ ਹੀ ਰਹੀ ਸੀ ਕਿ ਵਿੱਚੋਂ ਸਰਦਾਰ ਬਘੇਲ ਸਿੰਘ ਬੋਲੇ, "ਇਹ ਭਾਈ ਸ਼ਾਹ ਆਲਮ ਦੀਆਂ ਬੇਗਮਾਂ ਦਾ ਸੁਨੇਹਾ ਲਿਆਈ ਹੈ। ਬੇਗਮਾਂ ਤਾਂ ਤੁਹਾਡੇ ਦਰਸ਼ਨਾਂ ਨੂੰ ਤਰਸੀਆਂ ਪਈਆਂ ਨੇ।" "ਲੈ, ਇਹਦੇ ਵਿੱਚ ਕੀ ਪੁੱਛਣਾ ਧੀਏ, ਤੂੰ ਕਹਿ ਦਿੱਤਾ ਤੇ ਅਸੀਂ ਆ ਗਈਆਂ। ਦੱਸ ਕਦ ਆਉਣਾ ਹੈ?" "ਚਾਹੇ ਕੱਲ੍ਹ ਆ ਜਾਓ। ਉਹ ਚਾਹੁੰਦੀਆਂ ਹਨ ਕਿ ਤੁਹਾਨੂੰ ਖਾਣੇ 'ਤੇ ਸੱਦਿਆ ਜਾਏ।" "ਤੂੰ ਤਾਂ ਜਾਣਦੀ ਐਂ ਧੀਏ ਸਿੰਘਾਂ ਦੇ ਵਿਵੇਕ ਨੂੰ। ਅਸੀਂ ਆਵਾਂਗੀਆਂ ਜ਼ਰੂਰ, ਪਰ ਅੰਨ ਦਾ ਦਾਣਾ ਤੇ ਪਾਣੀ ਦੀ ਇੱਕ ਘੁੱਟ ਵੀ ਨਹੀਂ ਛਕ ਸਕਾਂਗੀਆਂ। ਦੇਖ ਲੈ ਕਿਤੇ ਉਹਨਾਂ ਨੂੰ ਬੁਰਾ ਨਾ ਲੱਗੇ।" "ਮਰਿਆਦਾ ਨਾਲ ਤਾਂ ਕੋਈ ਸਮਝੌਤਾ ਨਹੀਂ ਨਾ ਕੀਤਾ ਜਾ ਸਕਦਾ ਏ ਧੀਏ।" "ਇਹ ਰੋਟੀ ਦਾ ਤਾਂ ਬਹਾਨਾ ਸੀ ਬੀਬੀ, ਅਸਲ ਵਿੱਚ ਉਹ ਤੁਹਾਡੀ ਸੰਗਤ ਹੀ ਮਾਣਨਾ ਚਾਹੁੰਦੀਆਂ ਹਨ। ਮੈਂ ਉਹਨਾਂ ਨੂੰ ਇਸ ਲਈ ਪਹਿਲਾਂ ਹੀ ਤਿਆਰ ਕਰ ਦਿਆਂਗੀ।" ਬੇਗਮਾਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਕਿ ਸਿੰਘਣੀਆਂ ਉਹਨਾਂ ਨੂੰ ਮਿਲਣ ਆ ਰਹੀਆਂ ਹਨ। ਸਭ ਦਾਸੀਆਂ ਤੇ ਸੇਵਕਾਂ ਨੂੰ ਕਹਿ ਦਿੱਤਾ ਗਿਆ ਕਿ ਕਿਸੇ ਤਰ੍ਹਾਂ ਦੀ ਉਚੇਚ ਨਹੀਂ ਕਰਨੀ, ਹਰ ਤਰ੍ਹਾਂ ਨਾਲ ਉਹਨਾਂ ਦੀ ਮਰਿਆਦਾ ਦਾ ਖ਼ਿਆਲ ਰੱਖਣਾ ਹੈ। ਇੱਧਰ ਸਿੰਘਣੀਆਂ ਨੇ ਲਾਲ ਕਿਲ੍ਹੇ ਜਾਣ ਦੀ ਤਿਆਰੀ ਆਰੰਭ ਕੀਤੀ। "ਕੀ ਸਾਨੂੰ ਉਹ ਲੈਣ ਵੀ ਆਉਣਗੇ?" "ਨਾ ਆਉਣ, ਸਾਨੂੰ ਕਿਹੜਾ ਕਿਲ੍ਹੇ ਦੇ ਰਾਹ ਭੁੱਲੇ ਹੋਏ ਨੇ।" ਇਸ ਤੋਂ ਪਹਿਲਾਂ ਕਿ ਸਰਦਾਰਨੀ ਕੁਝ ਬੋਲਦੀ, ਰਾਜ ਕੌਰ ਨੇ ਅੱਗੇ ਹੁੰਦਿਆਂ ਕਿਹਾ ਤੇ ਸਭ ਹੱਸਣ ਲੱਗੀਆਂ। ਰਾਜ ਕੌਰ ਤਾਂ ਲਾਲ ਕਿਲ੍ਹੇ ਦੇ ਗੁਪਤ ਦਰਵਾਜ਼ਿਆਂ ਤੋਂ ਵੀ ਜਾਣੂ ਸੀ। ਬੀਬੀਆਂ ਤਿਆਰ ਹੋ ਰਹੀਆਂ ਸਨ। ਕੋਈ ਬਾਗ ਚਾੜ੍ਹ ਰਹੀ ਸੀ, ਕੋਈ ਕਮਰ-ਕੱਸਾ ਕੱਸ ਰਹੀ ਸੀ। ਉਹਨਾਂ ਦੇ ਸ਼ਸਤਰ-ਬਸਤਰ ਕਿਸੇ ਵੀ ਤਰ੍ਹਾਂ ਸਿੰਘਾਂ ਨਾਲੋਂ ਘੱਟ ਨਹੀਂ ਸਨ। ਕਰਦਾਂ, ਬਾਗ, ਨਖੇ ਉਹਨਾਂ ਦੇ ਗਾਤਰਿਆਂ, ਡੋਰੀਆਂ ਵਿੱਚ ਸਜੇ ਹੋਏ ਸਨ। ਲੰਮੇ-ਲੰਮੇ ਕੇਸਾਂ ਦੇ ਮਗਰਲੇ ਪਾਸੇ ਵੱਡੇ-ਵੱਡੇ ਚੁੰਡੇ ਕਰ ਲਏ। ਕਈਆਂ ਦੋ ਚੁੰਡੇ ਤਾਂ ਸਿੰਘਾਂ ਦੇ ਦੁਮਾਲਿਆਂ ਹੇਠ ਬੁੰਗਿਆਂ ਜਿਹੇ ਜਾਪ ਰਹੇ ਸਨ, ਕੋਈ ਡੇਢ-ਡੇਢ ਗਿੱਠ ਉੱਚੇ। ਕੁਝ ਬੀਬੀਆਂ ਨੇ ਉਹਨਾਂ ਚੁੰਡਿਆਂ ਉੱਤੇ ਚੱਕਰ ਵੀ ਚਾੜ੍ਹ ਲਏ। ਕਈ ਬੀਬੀਆਂ ਨੇ ਚੱਕਰ ਗਲਿਆਂ ਵਿੱਚ ਪਹਿਨੇ ਹੋਏ ਸਨ ਤੇ ਕਟਾਰਾਂ, ਪੇਸ਼ ਕਬਜ਼, ਸ਼੍ਰੀ ਸਾਹਿਬਾਂ, ਕਿਰਪਾਨਾਂ ਕਮਰਕੱਸਿਆਂ ਵਿੱਚ ਸੋਭਾ ਦੇ ਰਹੀਆਂ ਸਨ। ਕਿਸੇ ਹੱਥ ਖੰਡਾ, ਕਿਸੇ ਹੱਥ ਤੇਗ।
ਕਿਸੇ ਬੀਬੀ ਕੋਲ ਜਮਦਾੜ ਤੇ ਕਿਸੇ ਕੋਲ ਸਿਰੋਹੀ। ਕੋਈ ਅਤਿਕਥਨੀ ਨਹੀਂ ਹੋਵੇਗੀ ਜੇ ਆਖੀਏ ਕਿ ਕਈ ਸਿੰਘਣੀਆਂ ਦਾ ਕਮਰ-ਕੱਸਾ ਮਣ-ਮਣ ਭਾਰਾ ਸੀ। ਐਡੇ ਕੱਦ ਵਾਲੀਆਂ ਸਿੰਘਣੀਆਂ ਸ਼ਸਤਰ ਫੜੀ ਤੇ ਬਾਣੀ ਪੜ੍ਹਦੀਆਂ ਤੰਬੂਆਂ ਤੋਂ ਬਾਹਰ ਆਈਆਂ। ਸੁੰਭ ਪਲਾਣੋਂ ਡਿੱਗ ਗਿਆ ਉਪਮਾ ਵਿਚਾਰੀ, ਡੁੱਬ ਰਤੂ ਨਾਲੋਂ ਨਿਕਲੀ ਬਰਛੀ ਦੁਧਾਰੀ, ਜਾਣ ਰਜਾ ਦੀ ਉਤਰੀ ਪੈਨ ਸੂਹੀ ਸਾਰੀ। ਹੱਥ ਫੜੀਆਂ ਲੰਮੀਆਂ ਬਰਛੀਆਂ ਦੇਖ ਕੇ ਅੱਗਿਓਂ ਲੈਣ ਆਏ ਮੁਗ਼ਲ ਸਿਪਾਹੀਆਂ ਦੇ ਘੋੜੇ ਡਰ ਗਏ ਤੇ ਸਵਾਰ ਹੇਠਾਂ ਜਾ ਪਏ। ਲਾਲ ਕਿਲ੍ਹਾ ਤਾਂ ਜੇ ਇਕੱਲੀਆਂ ਸਿੰਘਣੀਆਂ ਹੀ ਚੜ੍ਹ ਆਉਂਦੀਆਂ ਤਾਂ ਵੀ ਪੈਰਾਂ 'ਤੇ ਢਹਿ ਪੈਂਦਾ। "ਤੁਸੀਂ ਨਾਲ ਜਾਓ ਭਾਈ ਦੁਲਚਾ ਸਿੰਘ ਜੀ।" ਸਰਦਾਰ ਨੇ ਭਾਈ ਦੁਲਚਾ ਸਿੰਘ ਨੂੰ ਕੁਝ ਸਿੰਘਾਂ ਸਮੇਤ ਸਿੰਘਣੀਆਂ ਨਾਲ ਜਾਣ ਲਈ ਕਿਹਾ। ਹੁਣ ਇਹ ਇੱਕ ਹੋਰ ਵੱਖਰੀ ਕਿਸਮ ਦਾ ਮਹੱਲਾ ਸੀ ਦਿੱਲੀ ਵਾਸੀਆਂ ਲਈ। ਸਭ ਤੋਂ ਅੱਗੇ ਨਗਾਰੇ ਨਿਸ਼ਾਨ, ਉਸ ਤੋਂ ਪਿੱਛੇ ਸ਼ਾਹੀ ਫ਼ੌਜ ਦੇ ਵਿਚਕਾਰ ਸਮਰੂ ਬੇਗਮ, ਫਿਰ ਦਸ ਘੋੜਸਵਾਰ ਸਿੰਘਣੀਆਂ ਜੋ ਚੰਡੀ ਦਾ ਹੀ ਦੂਜਾ ਰੂਪ ਸਨ। ਉਸ ਤੋਂ ਪਿੱਛੇ ਸਰਦਾਰ ਦੁਲਚਾ ਸਿੰਘ ਨਾਲ ਆਏ ਹੋਏ ਸਿੰਘਾਂ ਦਾ ਜੱਥਾ। ਸਿੰਘਣੀਆਂ ਘੋੜੇ ਉੱਤੇ ਸਵਾਰ ਹੋ ਕੇ ਲਾਲ ਕਿਲ੍ਹੇ ਵੱਲ ਵਧ ਰਹੀਆਂ ਸਨ ਤਾਂ ਜਾਪਦਾ ਸੀ ਅਕਾਲ ਪੁਰਖ ਨੇ ਆਪ ਆਪਣੀਆਂ ਧੀਆਂ ਤਿਆਰ ਕਰਕੇ ਭੇਜੀਆਂ ਹੋਣ। ਇੱਕ ਤਾਂ ਇਹ ਪਹਿਲਾਂ ਹੀ ਅਕਲਾਂ ਵਿੱਚ ਸਭ ਨੂੰ ਮਾਤ ਪਾਉਂਦੀਆਂ ਸਨ ਤੇ ਉੱਤੋਂ ਮਹਾਰਾਜ ਨੇ ਇਹਨਾਂ ਨੂੰ ਵੱਡੇ ਕੱਦਾਂ ਦੇ ਨਾਲ ਅੰਤਾਂ ਦੀ ਤਾਕਤ ਵੀ ਦੇ ਦਿੱਤੀ। ਹਿੰਦੁਸਤਾਨ ਦੇ ਸ਼ਾਇਦ ਹੀ ਕਿਸੇ ਹੋਰ ਸੂਬੇ ਦੇ ਮਰਦ ਵੀ ਘੋੜਿਆਂ ਉੱਤੇ ਬੈਠੇ ਇੰਨੇ ਫੱਬਦੇ ਸਨ, ਜਿਵੇਂ ਇਹ ਸਿੰਘਣੀਆਂ ਸੋਭਾ ਪਾ ਰਹੀਆਂ ਸਨ। ਕੌਣ ਆਖ ਸਕਦਾ ਸੀ ਇਹ ਔਰਤਾਂ ਨੇ, ਬਹੁਤੀਆਂ ਤਾਂ ਸਿੰਘਾਂ ਦਾ ਹੀ ਭੁਲੇਖਾ ਪਾ ਰਹੀਆਂ ਸਨ। ਸਾਰਾ ਰਾਹ ਦੇਖਣ ਵਾਲਿਆਂ ਨਾਲ ਭਰਿਆ ਪਿਆ ਸੀ। ਕਈ ਥਾਈਂ ਤਾਂ ਕੁਝ ਦਿੱਲੀ ਵਾਸੀ ਬੀਬੀਆਂ ਵੱਲੋਂ ਫੁੱਲਾਂ ਦੀ ਵਰਖਾ ਵੀ ਕੀਤੀ ਗਈ। ਬਹੁਤਿਆਂ ਨੂੰ ਤਾਂ ਉਹਨਾਂ ਸ਼ਸਤਰਾਂ ਦੇ ਨਾਮ ਵੀ ਨਹੀਂ ਆਉਂਦੇ ਸਨ ਜੋ ਸਿੰਘਣੀਆਂ ਦੇ ਹੱਥੀਂ ਫੜੇ ਹੋਏ ਸਨ। ਝੂਠ ਨਹੀਂ ਨੇ ਪੁਰਾਣੇ ਗ੍ਰੰਥ, ਜਿਨ੍ਹਾਂ ਵਿੱਚ ਜ਼ਿਕਰ ਆਉਂਦਾ ਹੈ ਕਿ ਕਿਵੇਂ ਦੁਰਗਾ ਨੇ ਕਦੇ ਸ਼ੇਰ 'ਤੇ ਸਵਾਰ ਹੋ ਕੇ ਮਹਿਖਾਸੁਰ ਮਾਰਿਆ ਤੇ ਕਿਵੇਂ ਕਾਲੀ ਬਣ ਰਕਤਬੀਜ ਦਾ ਸੰਘਾਰ ਕੀਤਾ। ਕੀ ਇਹਨਾਂ ਸਿੰਘਣੀਆਂ ਅੱਗੇ ਕੋਈ ਸੁੰਭ ਨਿਸੁੰਭ ਤੇ ਕੋਈ ਚੰਡ ਔਰ ਮੁੰਡ ਟਿਕ ਸਕਦਾ ਹੈ? ਘੋੜਿਆਂ ਉੱਤੇ ਸਵਾਰ ਸਾਕਸ਼ਾਤ ਕਾਲ ਰੂਪ ਸਿੰਘਣੀਆਂ ਨੂੰ ਦੇਖ ਕੇ ਇੱਕ ਦਿੱਲੀ ਵਾਸੀ ਨੇ ਨਾਲ ਦੇ ਨੂੰ ਕਿਹਾ, "ਸੱਚ ਕਹਿ ਰਹੇ ਹੋ, ਅਸੀਂ ਤਾਂ ਸਦਾ ਔਰਤਾਂ ਨੂੰ ਚੌਂਕਿਆਂ ਦੀ ਓਟ ਵਿੱਚ ਹੀ ਤੱਕਿਆ ਹੈ। ਹੱਥ ਵਿੱਚ ਤਲਵਾਰ ਲੈ ਘੋੜਸਵਾਰੀ ਵੀ ਕਰ ਸਕਦੀਆਂ ਨੇ, ਇਹ ਤਾਂ ਕਦੇ ਤਸੱਵਰ ਵੀ ਨਹੀਂ ਕੀਤਾ ਸੀ।" ਕਾਫ਼ਲਾ ਲਾਲ ਕਿਲ੍ਹੇ ਦੇ ਦਰਵਾਜ਼ੇ 'ਤੇ ਪਹੁੰਚਿਆ। ਸ਼ਾਹ ਆਲਮ ਆਪਣੇ ਦਰਬਾਰੀ ਵਜ਼ੀਰਾਂ ਤੇ ਉਹਨਾਂ ਦੀਆਂ ਬੇਗਮਾਂ ਨਾਲ ਇਸਤਕਬਾਲ ਲਈ ਖਲੋਤਾ ਸੀ। ਪਰ ਸਿੰਘਣੀਆਂ ਘੋੜਿਆਂ ਤੋਂ ਨਹੀਂ ਉਤਰੀਆਂ ਤੇ ਇਹ ਸਮਰੂ ਬੇਗਮ ਨੇ ਸ਼ਾਹ ਆਲਮ ਨੂੰ ਪਹਿਲਾਂ ਦੱਸ ਵੀ ਦਿੱਤਾ ਸੀ, "ਸਿੰਘਣੀਆਂ ਦਾ ਵਰਤਾਰਾ ਕਿਸੇ ਤਰ੍ਹਾਂ ਵੀ ਸਿੰਘਾਂ ਨਾਲੋਂ ਘੱਟ ਨਹੀਂ ਹੋਏਗਾ, ਬਾਦਸ਼ਾਹ ਸਲਾਮਤ।" ਸ਼ਾਹ ਆਲਮ ਨੇ ਇਸ਼ਾਰਾ ਕੀਤਾ ਤੇ ਕਿਲ੍ਹੇ ਦੇ ਦਰਵਾਜ਼ਿਆਂ 'ਤੇ ਖਲੋਤੇ ਸੇਵਕਾਂ ਨੇ ਫੁੱਲ ਬਰਸਾਏ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਤਾਜਾਂ ਤਖ਼ਤਾਂ ਦੇ ਮਾਲਕ ਖਾਲਸਾ ਪੰਥ ਜੀ ਦੇ ਨਿਸ਼ਾਨ ਨਗਾਰਿਆਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਸਰਦਾਰਨੀ ਰਤਨ ਕੌਰ ਨੇ ਜੈਕਾਰਾ ਛੱਡਿਆ ਤਾਂ ਆਵਾਜ਼ ਸ਼ਾਹੀ ਹਰਮ ਤੱਕ ਜਾ ਪਹੁੰਚੀ, ਸਗੋਂ ਸਬਜ਼ੀ ਮੰਡੀ ਤੱਕ ਵੀ ਚਲੀ ਗਈ। ਜਾਪਦਾ ਹੈ ਪਹੁੰਚ ਗਈਆਂ ਨੇ ਸਿੰਘਣੀਆਂ ਲਾਲ ਕਿਲ੍ਹੇ ਵਿੱਚ। ਸਰਦਾਰ ਬਘੇਲ ਸਿੰਘ ਸਬਜ਼ੀ ਮੰਡੀ ਵਾਲੇ ਚਬੂਤਰੇ 'ਤੇ ਬੈਠਿਆਂ ਬੋਲੇ, "ਖੁਸ਼ਾਮਦੀਦ, ਖੁਸ਼ਾਮਦੀਦ।" ਸ਼ਾਹ ਆਲਮ ਨੇ ਸਿੰਘਣੀਆਂ ਨੂੰ ਅੰਦਰ ਆਉਣ ਦੀ ਬੇਨਤੀ ਕੀਤੀ। ਨਾਲ ਆਏ ਸਿੰਘਾਂ ਨੇ ਦੀਵਾਨੇ ਆਮ ਵੱਲ ਘੋੜੇ ਤੋਰ ਲਏ, ਕਿਉਂਕਿ ਉਹਨਾਂ ਸ਼ਾਹ ਆਲਮ ਕੋਲ ਬੈਠਣਾ ਸੀ। ਸਿੰਘਣੀਆਂ ਨੂੰ ਸ਼ਾਹੀ ਹਰਮ ਵੱਲ ਲਿਜਾਇਆ ਗਿਆ, ਜਿੱਥੇ ਬੇਗਮਾਂ ਉਹਨਾਂ ਦੀ ਬੇਸਬਰੀ ਨਾਲ ਉਡੀਕ ਕਰ ਰਹੀਆਂ ਸਨ। ਬੇਗਮਾਂ ਨੂੰ ਦੇਖ ਸਰਦਾਰਨੀ ਰਤਨ ਕੌਰ ਘੋੜੇ ਤੋਂ ਉਤਰੀ ਤੇ ਮਗਰ ਹੀ ਬਾਕੀ ਸਿੰਘਣੀਆਂ ਵੀ ਉਤਰ ਗਈਆਂ। ਬੀਬੀ ਰਾਜ ਕੌਰ ਨੂੰ ਦੇਖ ਕੇ ਸਮਰੂ ਬੇਗਮ ਮੁਸਕਰਾਈ। ਸ਼ਾਹ ਆਲਮ ਦੀਆਂ ਬੇਗਮਾਂ ਨੇ ਬੀਬੀ ਰਤਨ ਕੌਰ ਸਮੇਤ ਸਭ ਸਿੰਘਣੀਆਂ ਨੂੰ ਝੁਕ ਕੇ ਸਲਾਮ ਕੀਤੀ। ਕਈ ਬੇਗਮਾਂ ਤਾਂ ਸਿੰਘਣੀਆਂ ਦਾ ਇਹ ਰੂਪ ਦੇਖ ਕੇ ਗਸ਼ ਖਾ ਗਈਆਂ ਸਨ। ਐਸੀਆਂ ਸ਼ਸਤਰਾਂ ਬਸਤਰਾਂ ਵਿੱਚ ਸਜੀਆਂ ਔਰਤਾਂ ਉਹਨਾਂ ਪਹਿਲੀ ਵਾਰ ਦੇਖੀਆਂ ਸਨ। ਸਿੰਘਣੀਆਂ ਦੇ ਹਥਿਆਰਾਂ ਨੂੰ ਦੇਖ-ਦੇਖ ਬੇਗਮਾਂ ਹੈਰਾਨ ਹੋ ਰਹੀਆਂ ਸਨ। ਜਾਪ ਹੀ ਨਹੀਂ ਰਿਹਾ ਸੀ ਕਿ ਔਰਤਾਂ ਔਰਤਾਂ ਦੀ ਮਿਲਣੀ ਸੀ। ਸ਼ਾਹੀ ਔਰਤਾਂ ਤੇ ਸਿੰਘਣੀਆਂ ਵਿੱਚ ਧਰਤੀ ਅੰਬਰ ਦਾ ਫ਼ਰਕ ਸੀ। ਬੀਰ ਰਸ ਤਾਂ ਯੋਧਿਆਂ ਦੇ ਅੰਦਰ ਹੁੰਦਾ ਹੈ, ਪਰ ਸਿੰਘਣੀਆਂ ਦੇ ਚਿਹਰਿਆਂ ਤੋਂ ਵੀ ਝਲਕ ਰਿਹਾ ਸੀ। ਸ਼ਾਹ ਆਲਮ ਦੀਆਂ ਬੇਗਮਾਂ ਨੇ ਬੜੇ ਕੀਮਤੀ ਤੋਸ਼ਾਲੇ ਭੇਟ ਕਰਕੇ ਸਿੰਘਣੀਆਂ ਦਾ ਸਵਾਗਤ ਕੀਤਾ। "ਆਓ, ਅੰਦਰ ਆਓ।" ਤੇ ਉਹਨਾਂ ਨੂੰ ਹਰਮ ਵਿੱਚ ਲਿਜਾਇਆ ਗਿਆ। ਕਈ ਨਿੱਕੇ-ਨਿੱਕੇ ਕੱਦ ਦੀਆਂ ਬੇਗਮਾਂ ਸਿੰਘਣੀਆਂ ਦੇ ਕੱਦ ਵੇਖ ਕੇ ਹੀ ਭੈਅ ਖਾ ਰਹੀਆਂ ਸਨ। ਉਹ ਖਲੋਤੀਆਂ ਵੀ ਬੈਠੀਆਂ ਸਿੰਘਣੀਆਂ ਤੋਂ ਛੋਟੀਆਂ ਜਾਪ ਰਹੀਆਂ ਸਨ। ਅੰਦਰ ਉਹਨਾਂ ਦੇ ਬੈਠਣ ਦੀ ਤਿਆਰੀ ਵਿੱਚ ਰੁੱਝੀਆਂ ਹੋਈਆਂ ਹੋਰ ਬੇਗਮਾਂ ਨੇ ਜਦ ਸਿੰਘਣੀਆਂ ਨੂੰ ਦੇਖਿਆ ਤਾਂ ਬੋਲੀਆਂ, "ਸਰੂਪ, ਤਾਕਤ, ਕੱਦ, ਕਿਸੇ ਗੱਲੋਂ ਵੀ ਅਸੀਂ ਇਹਨਾਂ ਦੇ ਹਾਣ ਦੀਆਂ ਨਹੀਂ। ਅਕਾਲ ਪੁਰਖ ਜੀ ਨੇ ਬਿਨਾਂ ਕਿਸੇ ਵਿਤਕਰੇ ਤੋਂ ਸਭ ਨੂੰ ਇੱਕੋ ਜਿਹੇ ਬਣਾਇਆ ਹੈ। ਬਸ ਸਮੇਂ ਦਾ ਕੋਈ ਗੇੜ ਹੁੰਦਾ ਹੈ। ਕਹਿ ਲਓ ਸਾਡੇ ਕੋਈ ਪੂਰਬਲੇ ਚੰਗੇ ਭਾਗ ਕਿ ਸਾਡਾ ਜਨਮ ਪੰਜਾਂ ਦਰਿਆਵਾਂ ਦੀ ਧਰਤ 'ਤੇ ਹੋਇਆ। ਕਰਦਾਂ, ਪੇਸ਼ਕਬਜ਼ਾਂ, ਕਟਾਰਾਂ, ਬਰਛੇ, ਬਿਛੂਏ, ਇਹ ਤਾਂ ਮਰਦਾਂ ਦੇ ਗਹਿਣੇ ਹਨ। ਤੁਸੀਂ ਔਰਤਾਂ ਵਾਲੇ ਗਹਿਣੇ ਕਿਉਂ ਨਹੀਂ ਪਹਿਨੇ?" "ਕਿਉਂਕਿ ਅਸੀਂ ਗੁਲਾਮੀ ਦੀਆਂ ਆਦੀ ਨਹੀਂ।" ਸਰਦਾਰਨੀ ਰਤਨ ਕੌਰ ਤੋਂ ਪਹਿਲਾਂ ਹੀ ਬੀਬੀ ਰਾਜ ਕੌਰ ਬੋਲੀ, "ਤੇ ਤੁਹਾਡੇ ਇਹ ਟਿੱਕੇ, ਹਾਰ, ਝਾਂਜਰਾਂ ਜੰਗਲ ਵਿੱਚ ਸ਼ਿਕਾਰ ਕਰਦਿਆਂ ਕੰਮ ਨਹੀਂ ਆਉਂਦੀਆਂ। ਇਹ ਗਹਿਣੇ ਔਰਤ ਨੂੰ ਸਿਰਫ਼ ਨੁਮਾਇਸ਼ ਦੀ ਚੀਜ਼ ਬਣਾ ਸਕਦੇ ਹਨ। ਤੁਸੀਂ ਆਪਣੇ ਵੱਲ ਤੇ ਸਾਡੇ ਵੱਲ ਤੱਕੋ ਤਾਂ ਸਹੀ। ਅਸੀਂ ਘੋੜਿਆਂ ਤੋਂ ਉਤਰੀ ਹਾਂ ਤੇ ਤੁਸੀਂ ਸ਼ਾਹੀ ਹਰਮਾਂ ਦੀਆਂ ਕੈਦਣਾਂ ਹੋ।" ਰਾਜ ਕੌਰ ਦੀ ਗੱਲ 'ਤੇ ਬੇਗਮ ਨੂੰ ਕੋਈ ਜਵਾਬ ਨਾ ਆਇਆ। ਇਹਨਾਂ ਗਹਿਣਿਆਂ ਕਰਕੇ ਹੀ ਤਾਂ ਕੋਈ ਵੀ ਜਰਵਾਣਾ ਚਾਰ ਸਿਪਾਹੀ ਲੈ ਕੇ ਆਉਂਦਾ ਸੀ ਤੇ ਹਿੰਦੁਸਤਾਨ ਦੀਆਂ ਕੁੜੀਆਂ ਨੂੰ ਭੇਡਾਂ-ਬੱਕਰੀਆਂ ਵਾਂਗ ਹੱਕ ਕੇ ਆਪਣੇ ਨਾਲ ਲੈ ਜਾਂਦਾ ਸੀ। ਘੋੜੇ ਦੀ ਦੁਲੱਤੀ ਤੋਂ ਡਰਨ ਵਾਲੇ ਘੋੜਾ ਸੀਖ ਪਾਓ ਨਹੀਂ ਕਰ ਸਕਦੇ। ਕੀ ਤੁਸੀਂ ਕਦੇ ਸੁਣਿਆ ਹੈ, ਕਿਸੇ ਸਿੱਖ ਬੀਬੀ ਨੂੰ ਗਜ਼ਨੀ ਦੇ ਬਾਜ਼ਾਰ ਵਿੱਚ ਵੇਚਿਆ ਗਿਆ ਹੋਵੇ? ਕਾਰਨ ਸਾਫ਼ ਹੈ ਬੇਗਮ ਸਾਹਿਬਾ।
ਤੁਹਾਨੂੰ ਝਾਂਜਰਾਂ ਤੇ ਕਾਂਟਿਆਂ ਦੇ ਕੁੰਡੇ ਫਸਾਉਣੇ ਸਿਖਾਏ ਗਏ ਤੇ ਸਾਨੂੰ ਜਮਦਾੜ੍ਹਾਂ ਦੁਸ਼ਮਣਾਂ ਦੇ ਮੱਥੇ ਵਿੱਚ ਮਾਰਨੀਆਂ। ਚੂੜੀਆਂ ਤਾਂ ਅਸੀਂ ਓਦਣ ਹੀ ਲਾਹ ਕੇ ਸੁੱਟ ਦਿੱਤੀਆਂ ਸਨ, ਜਦ ਸੱਚੇ ਪਾਤਸ਼ਾਹ ਸਾਨੂੰ ਸਰਬਲੋਹ ਦੇ ਕੜੇ ਬਖਸ਼ੇ। ਅਸੀਂ ਪੈਰੀਂ ਝਾਂਜਰਾਂ ਪਾ ਨੱਚਣਾ ਨਹੀਂ ਜਾਣਦੀਆਂ ਬੇਗਮ ਸਾਹਿਬਾ। ਹਾਂ, ਖੰਡੇ ਦੀਆਂ ਧਾਰਾਂ 'ਤੇ ਤੁਰਨਾ ਸਾਨੂੰ ਆਉਂਦਾ ਹੈ। ਕੀ ਤੁਸੀਂ ਜੰਗਲਾਂ ਵਿੱਚ ਸ਼ਿਕਾਰ ਕਰਨ ਵੀ ਜਾਂਦੇ ਹੋ? ਇੱਕ ਬੇਗਮ ਨੇ ਹੈਰਾਨ ਹੁੰਦਿਆਂ ਪੁੱਛਿਆ। ਜੀ ਬੇਗਮ ਸਾਹਿਬਾ, ਅਕਸਰ ਜਾਂਦੀਆਂ ਹਾਂ। ਸਿੰਘ ਤਾਂ ਜੰਗ ਵਿੱਚ ਮਸਰੂਫ਼ ਰਹਿੰਦੇ ਨੇ ਤੇ ਮਗਰੋਂ ਘਰ ਦਾ ਪ੍ਰਬੰਧ ਸਾਡੇ ਜ਼ਿੰਮੇ ਹੀ ਹੁੰਦਾ ਹੈ। ਕਦੇ ਲੁੱਟ-ਮਾਰ ਕਰਕੇ ਛਕ ਛਕਾ ਲਿਆ, ਕਦੇ ਸ਼ਿਕਾਰ ਕਰਕੇ। ਨਾਲੇ ਘਰ ਤਾਂ ਸਾਨੂੰ ਹੁਣ ਮਿਲੇ ਨੇ, ਹੁਣ ਤੱਕ ਤਾਂ ਜੰਗਲਾਂ ਵਿੱਚ ਹੀ ਰਹੇ ਹਾਂ। ਬੱਬਰ ਸ਼ੇਰਾਂ 'ਤੇ ਸਵਾਰੀ ਕੀਤੀ, ਬਾਘਾਂ ਸੰਗ ਖੇਡੀਆਂ ਤੇ ਬਘਿਆੜਾਂ ਤੋਂ ਲੜ ਕੇ ਸ਼ਿਕਾਰ ਖੋਹੇ। ਹਰ ਸਿੰਘਣੀ ਸ਼ਿਕਾਰ ਕਰਨਾ ਜਾਣਦੀ ਹੈ ਤੇ ਹਰ ਸ਼ਿਕਾਰੀ ਸਿੰਘਣੀ ਤੋਂ ਭੈਅ ਖਾਂਦਾ ਹੈ। ਬੀਬੀ ਰਤਨ ਕੌਰ ਦੀਆਂ ਗੱਲਾਂ ਸੁਣ ਕੇ ਬੇਗਮਾਂ ਨੂੰ ਜਾਪ ਰਿਹਾ ਸੀ ਜਿਵੇਂ ਉਹ ਕਿਸੇ ਕਹਾਣੀ ਵਿੱਚ ਚਲੀਆਂ ਗਈਆਂ ਹੋਣ, ਕਿਉਂਕਿ ਇਹ ਸਭ ਉਹਨਾਂ ਲਈ ਹਕੀਕਤ ਤਾਂ ਨਹੀਂ ਹੋ ਸਕਦਾ ਸੀ। ਸਿੰਘਣਾ ਸਿੰਘਣੀਆਂ ਦੀਆਂ ਚੁੰਨੀਆਂ ਹੇਠੋਂ ਗਿੱਠ-ਗਿੱਠ ਉੱਚੇ ਜੂੜੇ ਦੇਖ ਕੇ ਇੱਕ ਬੇਗਮ ਬੋਲੀ, "ਕੀ ਇਹ ਤੁਹਾਡੇ ਵਾਲ ਹਨ, ਐਡੇ-ਐਡੇ ਲੰਬੇ?" "ਕੇਸ, ਇਹ ਸਾਡੇ ਕੇਸ ਹਨ ਤੇ ਇਹ ਸਾਨੂੰ ਜਾਨ ਨਾਲੋਂ ਵੀ ਵੱਧ ਪਿਆਰੇ ਹਨ। ਇਹ ਸਾਡੇ ਲਈ ਗੁਰੂ ਦੀ ਮੋਹਰ ਹਨ ਤੇ ਹਾਂ, ਇਹਨਾਂ ਦੀ ਸੰਭਾਲ ਕਰਕੇ ਹੀ ਅਸੀਂ ਐਡੇ ਲੰਬੇ ਹੋ ਜਾਂਦੇ ਹਾਂ, ਇਹ ਐਡੇ ਲੰਬੇ ਹੋ ਜਾਂਦੇ ਹਨ। ਜੈ ਜੈ ਹੋਸੀ ਮਹਿਖਾਸੁਰ ਮਰਦਨ ਰਮ ਕਪਰਦਨ ਛਤਰ ਛਿਤੇ। ਰਾਜ ਕੌਰ ਨੇ ਕਲਗੀਧਰ ਜੀ ਦੀ ਅਕਾਲ ਉਸਤਤ ਵਿੱਚ ਬੰਦ ਪੜ੍ਹਿਆ, ਜਿਸ ਵਿੱਚ ਸ਼ਕਤੀ ਦੇ ਸਿਰ ਵਿੱਚ ਸਿਰ ਵੀ ਕੇਸਾਂ ਦਾ ਸੋਹਣਾ ਜੜਾ ਹੈ ਜੂੜਾ ਹੈ। ਬੇਗਮ ਨੂੰ ਇਸ ਦੀ ਤਾਂ ਕੋਈ ਸਮਝ ਨਾ ਆਈ, ਪਰ ਉਹ ਉਤਸੁਕਤਾ ਵਿੱਚ ਬੋਲੀ, "ਤੇ ਇਹ ਉੱਪਰ ਕੀ ਟੰਗਿਆ ਹੋਇਆ ਹੈ? ਇਹ ਕੋਈ ਸ਼ਿੰਗਾਰ ਦੀ ਚੀਜ਼ ਹੈ?" "ਇਹ ਚੱਕਰ ਹੈ।" "ਹਾਂ, ਸ਼ਸਤਰ ਸਾਡੇ ਲਈ ਸ਼ਿੰਗਾਰ ਹੀ ਹੈ।" "ਇਹ ਵੀ ਸ਼ਸਤਰ ਹੈ?" "ਜੀ ਬਿਲਕੁਲ। ਇਹ ਚੱਕਰ ਜਦ ਚੱਲਦਾ ਹੈ ਤਾਂ ਸਾਹਮਣੇ ਖਲੋਤੀ ਵੈਰੀ ਦੇ ਸਾਹਾਂ ਦੇ ਚੱਕਰ ਸਮਾਪਤ ਕਰ ਦਿੰਦਾ ਹੈ।" "ਸਾਨੂੰ ਆਪਣੇ ਬਾਰੇ ਕੁਝ ਹੋਰ ਦੱਸੋ। ਕੀ ਸੱਚਮੁੱਚ ਹੀ ਤੁਸੀਂ ਸਾਥੋਂ ਅਣਜਾਣ ਹੋ? ਕਿਉਂਕਿ ਜਿੰਨੇ ਜ਼ੁਲਮ ਮੁਗਲਾਂ ਸਾਡੇ 'ਤੇ ਕੀਤੇ ਹਨ, ਉਸ ਨਾਲ ਤਾਂ ਕੁੱਲ ਧਰਤੀ ਕੰਬ ਗਿਆ ਸੀ ਤੇ ਇਹ ਹੋ ਹੀ ਨਹੀਂ ਸਕਦਾ ਕਿ ਇੰਨੇ ਸਿਦਕਾਂ ਦੀ ਬਾਤ ਮੁਗਲਾਂ ਦੇ ਵਿਹੜਿਆਂ ਤੱਕ ਨਾ ਪੁੱਜੀ ਹੋਵੇ।" "ਤੁਸੀਂ ਸ਼ਾਇਦ ਦੇਖਿਆ ਨਹੀਂ ਬੀਬੀ ਸਾਹਿਬਾ, ਮੁਗਲਾਂ ਦੇ ਵਿਹੜਿਆਂ ਤੋਂ ਵੀ ਕਿਤੇ ਪਿੱਛੇ ਹੁੰਦਾ ਹੈ ਸ਼ਾਹੀ ਹਰਮ। ਬਹੁਤ ਗੱਲਾਂ ਵਿਹੜਿਆਂ ਵਿੱਚੋਂ ਹੀ ਮੁੜ ਜਾਂਦੀਆਂ ਨੇ। ਸਾਡੇ ਕੋਲ ਜਿੱਤ-ਹਾਰ ਤੋਂ ਬਿਨਾਂ ਹੋਰ ਕੋਈ ਖ਼ਬਰ ਨਹੀਂ ਪਹੁੰਚਦੀ, ਤੇ ਉਹ ਵੀ ਸਿਰਫ਼ ਤਾਂ ਕਿ ਜੇ ਬਾਦਸ਼ਾਹ ਹਾਰ ਜਾਵੇ ਤਾਂ ਇਹਨਾਂ ਹਰਮਾਂ ਦਾ ਮਾਲਕ ਕੋਈ ਦੂਜਾ ਰਾਜਾ ਬਣ ਜਾਂਦਾ ਹੈ। ਰਾਜੇ ਬਦਲਦੇ ਰਹਿੰਦੇ ਹਨ, ਪਰ ਨਾ ਤਾਂ ਇਹ ਹਰਮ ਬਦਲਦੇ ਹਨ ਤੇ ਨਾ ਸਾਡੀ ਕਿਸਮਤ। ਸਾਡੇ ਬਾਲਾਂ ਦੇ ਟੋਟੇ ਕਰ ਸਾਡੇ ਗਲਾਂ ਵਿੱਚ ਹਾਰ ਬਣਾ ਪਾਏ ਗਏ। ਰਿੜ੍ਹਦੇ ਬਾਲ ਨੇਜ਼ਿਆਂ ਵਿੱਚ ਪਰੋਏ ਗਏ। ਗਰਭਵਤੀ ਸਿੰਘਣੀਆਂ ਦੇ ਢਿੱਡਾਂ ਉੱਤੇ ਮਣਾਂ ਮੂੰਹੇ ਭਾਰੇ ਪੱਥਰ ਮਾਰੇ ਗਏ। ਸਿਰ ਉਖਲੀਆਂ ਵਿੱਚ ਫੇਹੇ ਗਏ, ਨਹੁੰ ਖਿੱਚੇ ਗਏ ਤੇ ਅੱਖਾਂ ਕੱਢੀਆਂ ਗਈਆਂ। ਕੀ-ਕੀ ਸੁਣਨਾ ਚਾਹੋਗੇ?
ਬੋਲਦਿਆਂ ਬੀਬੀ ਰਾਜ ਕੌਰ ਦੀਆਂ ਭਵਾਂ ਮੱਥੇ ਤੋਂ ਅੱਧ ਤੀਕ ਤੱਕ ਚਲੀਆਂ ਗਈਆਂ। ਯਾ ਖ਼ੁਦਾ! ਤੇ ਫਿਰ ਤੁਸੀਂ ਕੀ ਕੀਤਾ ਉਦੋਂ? ਅਸੀਂ ਉਸ ਸਮੇਂ ਅਸੀਂ ਕਿਹਾ ਧੰਨ ਗੁਰੂ ਨਾਨਕ, ਤੇ ਪਾਤਸ਼ਾਹ ਨੇ ਸਾਨੂੰ ਅਡੋਲਤਾ ਬਖ਼ਸ਼ੀ, ਸਿਦਕ ਨਾਲ ਨਿਵਾਜ਼ਿਆ। ਨਖਾਸ ਚੌਕ ਹੋਵੇ ਤੇ ਭਾਵੇਂ ਕੁੱਪ ਰਹੀੜ, ਅਸੀਂ ਗੁਰੂ ਵੱਲ ਕੰਡ ਨਹੀਂ ਹੋਣ ਦਿੱਤੀ। ਧੰਨ ਓ ਤੁਸੀਂ, ਧੰਨ ਹੈ ਤੁਹਾਡਾ ਗੁਰੂ। ਬੇਸ਼ੱਕ ਧੰਨ ਹੈ ਸੱਚਾ ਪਾਤਸ਼ਾਹ। ਅੱਜ ਉਹਨਾਂ ਜ਼ੁਲਮ ਕਰਨ ਵਾਲਿਆਂ ਨੂੰ ਕੌਣ ਯਾਦ ਕਰਦਾ ਹੈ? ਤੇ ਸਿਦਕਾਂ ਵਾਲੀਆਂ ਬੀਬੀਆਂ ਦਾ ਅਸੀਂ ਦੋ ਵੇਲੇ ਅਰਦਾਸ ਵਿੱਚ ਨਾਮ ਲੈਂਦੇ ਹਾਂ। ਨਿਸ਼ਚਿਆਂ ਨੂੰ ਬੂਰ ਪੈਂਦਾ ਹੈ ਬੇਗਮ ਸਾਹਿਬਾ। ਸਾਡੇ ਨਿਸ਼ਚੇ ਅਡੋਲ ਰਹੇ ਤੇ ਗੁਰੂ ਨੇ ਦੇਖੋ ਕੈਸੀ ਨਿਆਮਤ ਬਖ਼ਸ਼ੀ ਕਿ ਨਾਮ ਅਰਦਾਸ ਵਿੱਚ ਸ਼ਾਮਲ ਹੋ ਗਿਆ। ਸਿਰ ਝੁਕਦਾ ਹੈ ਤੁਹਾਡੀ ਸਿਦਕ ਤੇ ਬਹਾਦਰੀ ਅੱਗੇ, ਤੇ ਸ਼ਰਮ ਆ ਰਹੀ ਹੈ ਇਸ ਗੱਲੋਂ ਕਿ ਸਾਡਾ ਨਾਮ ਉਹਨਾਂ ਨਾਲ ਜੁੜਿਆ ਹੋਇਆ ਹੈ ਜਿਨ੍ਹਾਂ ਇਹ ਕਹਿਰ ਵਰਤਾਏ। ਪਾਪੀਆਂ ਨੇ ਪਾਪ ਕਮਾਉਣਾ ਹੈ ਤੇ ਧਰਮੀਆਂ ਧਰਮ। ਇਹ ਵੀ ਸਾਡੀ ਪ੍ਰੀਖਿਆ ਹੀ ਸੀ। ਆਪਣੇ ਮਰਦਾਂ ਬਾਰੇ ਕੁਝ ਦੱਸੋ। ਉਹਨਾਂ ਬਾਰੇ ਤਾਰੀਖ਼ ਆਪ ਦੱਸੇਗੀ। ਹੈਰਾਨ ਹੋਣਗੇ ਇਤਿਹਾਸ ਦੀਆਂ ਪੋਥੀਆਂ ਦੇ ਪੰਨੇ ਜਦ ਐਸੇ ਜਜ਼ਬਿਆਂ ਵਾਲੇ ਸਿੰਘਾਂ ਦਾ ਵਰਣਨ ਹੋਵੇਗਾ। ਜੰਗ ਦੇ ਮੈਦਾਨ ਵਿੱਚ ਵੀ ਜਿਨ੍ਹਾਂ ਸਿਧਾਂਤ ਦਾ ਪੱਲਾ ਨਹੀਂ ਛੱਡਿਆ, ਜੰਗ ਭਾਵੇਂ ਜ਼ਬਰ ਦੀ ਸੀ ਭਾਵੇਂ ਸਬਰ ਦੀ, ਦੋਹਾਂ ਵਿੱਚ ਹੀ ਉਹ ਸਦਾ ਜੇਤੂ ਰਹੇ। ਬਾਣੀ ਬਾਣਾ ਸਦਾ ਅੰਗ ਸੰਗ ਰੱਖਿਆ ਤੇ ਧਰਮ ਯੁੱਧ ਤੋਂ ਕਦੇ ਮੂੰਹ ਨਹੀਂ ਭਰਵਾਇਆ। ਤੁਸੀਂ ਲਾਲ ਕਿਲ੍ਹੇ ਦੀ ਕੈਦ ਤੋਂ ਬਾਹਰ ਨਿਕਲ ਕੇ ਦੇਖੋ ਤਾਂ ਸਹੀ ਸਿੰਘਾਂ ਦਾ ਰਾਜ ਪ੍ਰਬੰਧ, ਲੋਕਾਂ ਦੇ ਚਿਹਰਿਆਂ ਦਾ ਖੇੜਾ ਆਪ ਤੁਹਾਨੂੰ ਦੱਸੇਗਾ ਕਿ ਪਰਜਾ ਕਿੰਨੀ ਖੁਸ਼ ਹੈ। ਉਹ ਖ਼ਬਰਾਂ ਤਾਂ ਬੇਸ਼ੱਕ ਸਾਡੇ ਕੋਲ ਲਗਾਤਾਰ ਪਹੁੰਚ ਰਹੀਆਂ ਨੇ। ਮੈਂ ਇਹ ਜਾਣਨ ਦੀ ਇੱਛੁਕ ਵੀ ਹਾਂ ਕਿ ਕੀ ਤੁਹਾਡੇ ਸਿੰਘ ਜੰਗ ਵਿੱਚ ਆਪਣੀਆਂ ਹੋਰ ਬੀਵੀਆਂ ਨੂੰ ਵੀ ਨਾਲ ਲੈ ਕੇ ਲਿਆਉਂਦੇ ਨੇ ਕਿ ਬਾਕੀ ਘਰ ਸਾਂਭਦੀਆਂ ਨੇ? ਬਾਕੀ ਬੀਵੀਆਂ? ਹਰ ਸਿੰਘ ਦੀ ਇੱਕ ਹੀ ਸਿੰਘਣੀ ਹੈ ਬੇਗਮ ਸਾਹਿਬਾ। ਸਾਡੇ ਸਿੰਘਾਂ ਨੇ ਸਭ ਤਰ੍ਹਾਂ ਦੀਆਂ ਭੁੱਖਾਂ ਜਿੱਤ ਲਈਆਂ ਨੇ। ਇਹ ਮੁਗ਼ਲਾਂ ਦਾ ਸ਼ਾਹੀ ਦਸਤਰਖ਼ਾਨ ਤੇ ਸ਼ਾਹੀ ਹਰਮ ਨਹੀਂ ਕਿ ਪਕਵਾਨ ਵੀ ਅਣਗਿਣਤ ਤੇ ਬੇਗਮਾਂ ਵੀ। ਕੀ ਕਹਿ ਰਹੀਆਂ ਓ? ਕੀ ਇਹ ਸੱਚ ਹੈ? ਬੇਗਮਾਂ ਲਈ ਇਸ ਗੱਲ 'ਤੇ ਯਕੀਨ ਕਰਨਾ ਔਖਾ ਹੋ ਰਿਹਾ ਸੀ। ਇੱਕ ਇੱਕ ਅੱਖਰ ਸੱਚ। ਗੁਰੂ ਸਾਹਿਬ ਨੇ ਏਕਾ ਨਾਰੀ ਜਤੀ ਦਾ ਜੋ ਸਿਧਾਂਤ ਖ਼ਾਲਸੇ ਨੂੰ ਦ੍ਰਿੜ ਕਰਵਾਇਆ ਹੈ, ਸਿੰਘ ਉਸ ਉੱਤੇ ਦ੍ਰਿੜਤਾ ਨਾਲ ਪਹਿਰਾ ਦਿੰਦੇ ਹਨ। ਸਿਰਫ਼ ਇਹੋ ਹੀ ਨਹੀਂ, ਕੋਈ ਵੀ ਐਸਾ ਕੰਮ ਜਿਸ ਨਾਲ ਗੁਰੂ ਵੱਲ ਪਿੱਠ ਹੋਏ, ਕਰਨ ਤੋਂ ਗੁਰੇਜ਼ ਕਰਦੇ ਹਨ। ਉਹ ਚਾਰੇ ਕੰਮ ਜੋ ਤੁਹਾਡੇ ਬਾਦਸ਼ਾਹ ਤੇ ਬਾਕੀ ਸਭ ਵੀ ਲਗਾਤਾਰ ਕਰਦੇ ਹੋ, ਸਾਡੇ ਲਈ ਬੱਜਰ ਕੁਰਹਿਤਾਂ ਹਨ। ਵਾਹ, ਕੈਸੇ ਚੰਗੇ ਭਾਗ ਨੇ ਤੁਹਾਡੇ। ਕਿੰਨਾ ਚਿਰ ਹੋਰ ਬੇਗਮਾਂ ਸਿੰਘਣੀਆਂ ਤੋਂ ਉਹਨਾਂ ਬਾਰੇ, ਉਹਨਾਂ ਦੇ ਰਹਿਣ-ਸਹਿਣ ਬਾਰੇ, ਸਿੰਘਾਂ ਬਾਰੇ ਪੁੱਛਦੀਆਂ ਰਹੀਆਂ ਤੇ ਉਹਨਾਂ ਦੇ ਕਰਮਾਂ ਤੋਂ ਸਦਕੇ ਜਾਂਦੀਆਂ ਰਹੀਆਂ। ਸਿੰਘਣੀਆਂ ਨੂੰ ਵਿਦਾ ਕਰਨ ਲੱਗਿਆਂ ਸ਼ਾਹੀ ਬੇਗਮਾਂ ਨੇ ਉਹਨਾਂ ਨੂੰ ਬਹੁਤ ਕੀਮਤੀ ਤੋਸ਼ਾਲੇ ਤੇ ਹੋਰ ਭੇਟਾਵਾਂ ਦਿੱਤੀਆਂ। ਉਹਨਾਂ ਤੁਰਨ ਲੱਗਿਆਂ ਸਿੰਘਣੀਆਂ ਨੂੰ ਕਿਹਾ, ਸਾਡੇ ਲਈ ਅਰਦਾਸ ਕਰਨਾ ਕਿ ਅਗਲੇ ਜਨਮ ਸਾਡੀ ਝੋਲੀ ਵੀ ਅਨੰਦਪੁਰੀ ਧੂੜਾਂ ਪੈਣ ਤੇ ਪੰਜਾਬ ਦੀ ਮਾਣਮੱਤੀ ਧਰਤੀ ਉੱਤੇ ਜਨਮ ਮਿਲੇ। ਬੇਸ਼ੱਕ, ਮਹਾਰਾਜ ਮਿਹਰ ਕਰਨਗੇ, ਇੱਕ ਬੇਗਮ ਦੇ ਹੱਥ ਫੜਦਿਆਂ ਸਰਦਾਰਨੀ ਰਤਨ ਕੌਰ ਬੋਲੀ ਤੇ ਉਹਨਾਂ ਤੋਂ ਵਿਦਾ ਲਈ।
ਬੇਗਮਾਂ ਆਖਰੀ ਤੱਕਣੀ ਤੱਕ ਸਿੰਘਣੀਆਂ ਨੂੰ ਦੇਖ ਕੇ ਅਸ਼-ਅਸ਼ ਕਰਦੀਆਂ ਰਹੀਆਂ ਤੇ ਉਹਨਾਂ ਦੇ ਕਰਮਾਂ ਤੋਂ ਵਾਰ-ਵਾਰ ਸਦਕੇ ਜਾਂਦੀਆਂ ਰਹੀਆਂ। ਵਾਹਿਗੁਰੂ। ਅੱਜ ਦਾ ਭਾਗ ਇਸੇ ਨਾਲ ਸਮਾਪਤ ਕਰਦੇ ਹਾਂ ਜੀ। ਕੱਲ੍ਹ ਮਿਲਾਂਗੇ ਅਗਲੇ ਭਾਗ ਦੇ ਨਾਲ। ਜੁੜੇ ਰਹੋ ਇਸ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।